ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਬਹੁਤ ਪਿਆਰਾ ਫੈਬਰਿਕ ਲੈ ਕੇ ਆਏ ਹਾਂ ਜੀ। ਪਿਓਰ ਕਰੇਪ ਦੇ ਸੂਟ ਹੋਣਗੇ, ਬਾਂਦਨੀ ਪ੍ਰਿੰਟ ਦੇ ਵਿੱਚ ਟਿਸ਼ੂ ਵਾਲੇ ਸੂਟ ਹੋਣਗੇ ਤੇ ਪਿਓਰ ਬ੍ਰੋਕੇਡ ਤਨਸੂਈ ਦੇ ਵਿੱਚ ਸ- ਸੂਟ ਹੋਣਗੇ ਅੱਜ ਦੇ ਸਾਰੇ, ਤੇ ਵਿਦਆਊਟ ਦੁਪੱਟਾ ਹੋਣਗੇ ਮੈਚਿੰਗ ਬਾਟਮਸ ਦੇ ਨਾਲ। ਤੇ ਪ੍ਰਾਈਸ ਹੈਗਾ ਪੱਚੀ ਸੌ, ਪੱਚੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ। ਟੋਟਲੀ ਵੀਡੀਓ ਅੱਜ ਦੀ ਆਪਣੀ ਪੱਚੀ ਸੌ ਪ੍ਰਾਈਸ ਦੇ ਨਾਲ ਹੈ ਜੀ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜਰੂਰ ਕਨਫਰਮ ਕਰ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਾਉਂਦੇ ਹੋ, ਸੂਟ ਦੀ ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਆਪਣਾ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਹਰ ਇੱਕ ਰੋਜ਼ ਟਰਾਈ ਕਰੀਦਾ ਵੀ ਹਰ ਇੱਕ ਰੋਜ਼ ਆਪਾਂ ਨਵੀਂ ਤੋਂ ਨਵੀਂ ਕਲੈਕਸ਼ਨ ਅਪ ਟੂ ਡੇਟ ਤੁਹਾਡੇ ਲਈ ਲੈ ਕੇ ਆਈਏ, ਵੀ ਜੋ ਜੋ ਨਵਾਂ ਮਾਰਕੀਟ ਦੇ ਵਿੱਚ ਆ ਰਿਹਾ, ਸਭ ਤੋਂ ਪਹਿਲਾਂ ਤੁਹਾਨੂੰ ਘਰੇ ਬੈਠਿਆਂ ਨੂੰ ਸੂਟ ਪ੍ਰੋਵਾਈਡ ਕਰਵਾਈਏ। ਕਿਤੇ ਤੁਹਾਨੂੰ ਬਾਜ਼ਾਰ 'ਚ ਜਾਣ ਦੀ ਲੋੜ ਨਹੀਂ, ਕਿਤੇ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ, ਤੁਸੀਂ ਘਰੇ ਬੈਠੇ ਆਪਣਾ ਪਸੰਦ ਦਾ ਸੂਟ ਮੰਗਵਾ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਾਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਬੜੇ ਪਿਆਰੇ ਸੂਟ ਹੋਣਗੇ, ਵਿਦਆਊਟ ਦੁਪੱਟਾ ਸੂਟ ਹੈ ਜੀ ਅੱਜ ਦੇ। ਬਾਕੀ ਜਿਨ੍ਹਾਂ ਨੇ ਨਾਲ ਦੁਪੱਟਾ ਰੈਡੀ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣਾ ਹੈ, ਤਾਂ ਵੀ ਤੁਸੀਂ ਮੰਗਵਾ ਸਕਦੇ ਹੋ। ਸਟਿਚ ਕਰਾ ਕੇ ਸੂਟ ਮੰਗਾਉਣਾ ਹੈ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਬਾਕੀ ਜਦੋਂ ਤੁਸੀਂ ਆਪ ਵੀਡੀਓ ਦੇਖਦੇ ਹੁੰਦੇ ਹੋ, ਪਲੀਜ਼ ਅੱਗੇ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿਹੜੇ ਅੱਜ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਪਿਓਰ ਬ੍ਰੋਕੇਡ, ਤਨਸੋਈ ਬ੍ਰੋਕੇਡ ਜਿਹੜੀ ਪਿਓਰ ਦੇ ਵਿੱਚ ਹੈ ਜੀ, ਬਹੁਤ ਸੌਫਟ। ਕਈਆਂ ਨੂੰ ਲੱਗਦਾ ਹੁੰਦਾ ਵੀ ਬ੍ਰੋਕੇਡ ਦੇ ਵਿੱਚ ਆਪਾਂ ਮੋਟੇ ਲੱਗਦੇ ਆ, ਪਰ ਇਹ ਬਹੁਤ ਸੌਫਟ ਦੇ ਵਿੱਚ ਬ੍ਰੋਕੇਡ ਹੈ ਜੀ, ਬੜੀ ਪਿਆਰੀ ਤੇ ਰੈੱਡ ਕਲਰ ਹੈ। ਜਿਨ੍ਹਾਂ ਨੇ ਵਿਆਹ ਫੰਕਸ਼ਨ ਦੇ ਲਈ ਲੈਣਾ, ਅੱਜ ਬ੍ਰਾਈਟ ਕਲਰ ਵੀ ਹੋਣਗੇ ਤੇ ਲਾਈਟ ਕਲਰ ਵੀ ਅ, ਹੋਣਗੇ ਅੱਜ ਦੇ ਸੂਟ ਦੇ। ਤੇ ਨਾਲ ਹੈਗੀ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਲਗਾਈ ਹੈ ਜੀ ਆਪਾਂ ਨੇ ਇਸ ਵਾਰੀ, ਕਿ ਥੋੜਾ ਜਿਹਾ ਲੱਗਦਾ ਸੀਗਾ ਵੀ ਬਾਟਮ ਦੀ ਮੈਨੂੰ ਕਈ ਵਾਰ ਹੁੰਦਾ ਵੀ ਤਿੰਨ ਮੀਟਰ ਢਾਈ ਚ, ਤੁਸੀਂ ਢਾਈ ਚ ਬਣਾ ਲਓ, ਕੱਪੜਾ ਬਚ ਜਵੇ, ਬੇਸ਼ੱਕ ਬਚ ਜਵੇ, ਪਰ ਘਟਣਾ ਨਹੀਂ ਚਾਹੀਦਾ। ਇਸ ਕਰਕੇ ਆਪਾਂ ਤਿੰਨ ਮੀਟਰ ਦੀ ਬਾਟਮ ਦੇ ਨਾਲ ਅੱਜ ਦੇ ਸੂਟ ਲੈ ਕੇ ਆਏ। ਬ੍ਰਾਈਟ ਐਂਡ ਜਿਹੜਾ ਪ੍ਰੋਪਰ ਰੈੱਡ ਕਲਰ ਹੁੰਦਾ, ਬੜਾ ਸੋਹਣਾ ਟਮਾਟਰੀ ਰੈੱਡ ਕਲਰ, ਉਹਦੇ ਵਿੱਚ ਸੂਟ ਹੈ ਜੀ ਆਪਣਾ। ਪੱਚੀ ਸੌ ਪ੍ਰਾਈਸ ਹੈ ਵਿਦਆਊਟ ਦੁਪੱਟਾ ਸੂਟ ਦਾ। ਬਾਕੀ ਦੁਪੱਟਾ ਐਕਸਟਰਾ ਜਿਹੜਾ ਵੀ ਤੁਸੀਂ ਬਣਵਾਉਣਾ ਹੋਇਆ, ਉਹਦੇ ਹਿਸਾਬ ਦੇ ਅਲੱਗ ਚਾਰਜਿਸ ਹੋਣਗੇ ਦੁਪੱਟੇ ਦੇ। ਤੇ ਬੜੇ ਪਿਆਰੇ ਤੇ ਰੈੱਡ ਕਲਰ ਦੇ ਵਿੱਚ ਹੈ ਇਹ ਅੱਜ ਦਾ ਆਪਣਾ ਪਹਿਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਅਲੱਗ-ਅਲੱਗ ਕਲਰ ਦਿਖਾਵਾਂਗੇ। ਇਹ ਰੈੱਡ ਕਲਰ ਦੇ ਵਿੱਚ, ਨੈਕਸਟ ਹੈਗਾ ਇਹਦੇ ਵਿੱਚ ਆਪਣੇ ਕੋਲ ਯੈਲੋ ਕਲਰ। ਇਹ ਦੇਖੋ, ਬੜਾ ਪਿਆਰਾ ਪ੍ਰੋਪਰ ਜਿਹੜਾ ਯੈਲੋ ਕਲਰ ਹੈ, ਉਹ ਵਾਲਾ ਕਲਰ ਹੈ ਜੀ ਇਹਦਾ। ਇਹ ਦੇਖੋ, ਬਹੁਤ ਸੋਹਣਾ। ਅਰੇ, ਇਹ ਕਈ ਵਾਰੀ ਸ਼ਾਈਨ ਦੇ ਨਾਲ ਹਲਕਾ ਜਿਹਾ ਪ੍ਰਿੰਟ ਕਲੀਅਰ ਨਹੀਂ ਆ ਰਿਹਾ ਇਹਦਾ, ਕਿਉਂਕਿ ਪ੍ਰੋਪਰ ਯੈਲੋ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ ਆਪਣਾ। ਵਿਦਆਊਟ ਦੁਪੱਟਾ ਹੋਣਗੇ, ਪਿਓਰ ਬ੍ਰੋਕੇਡ ਤਨਸੂਈ ਦੇ ਵਿੱਚ ਸ਼ਰਟ ਢਾਈ ਮੀਟਰ ਦੀ ਤੇ ਨਾਲ ਮਿਲਣੀ ਹੈ ਕਰੇਪ ਦੀ ਤਿੰਨ ਮੀਟਰ ਦੀ ਬਾਟਮ, ਤਿੰਨ ਮੀਟਰ ਬਾਟਮ ਦੇ ਨਾਲ। ਇਹ ਦੂਜਾ ਕਲਰ ਹੋ ਗਿਆ ਆਪਣਾ। ਤੇ ਨੈਕਸਟ ਹੈਗਾ ਇਹਦੇ ਵਿੱਚ ਪੈਰਟ ਕਲਰ, ਪੈਰਟ ਕਲਰ। ਇਹ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ, ਬਹੁਤ ਸੋਹਣਾ ਸੂਟ, ਪਿਓਰ ਬ੍ਰੋਕੇਡ ਤਨਸੂਈ ਦੇ ਵਿੱਚ ਸੂਟ ਤੇ ਨਾਲ ਹੈਗੀ ਹੈ ਪੈਰਟ ਕਲਰ ਦੀ, ਉਹ ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ ਜੀ। ਬਹੁਤ ਪਿਆਰੇ ਕਲਰ, ਬਹੁਤ ਸੋਹਣੇ। ਬਾਕੀ ਜਿਨ੍ਹਾਂ ਨੇ ਚਨੌਨ ਦਾ, ਪਿਓਰ ਚਨੌਨ ਦਾ ਦੁਪੱਟਾ ਡਾਈ ਕਰਾਉਣਾ, ਨਾਲ ਸੈਮੀ ਚਨੌਨ ਦਾ, ਉਹ ਆਪਣੇ ਟੇਸਟ ਦੇ ਅਕੋਰਡਿੰਗ ਚਾਹੇ ਔਰਗੈਂਜ਼ਾ ਦਾ, ਜਿਵੇਂ ਦਾ ਮਰਜ਼ੀ ਦੁਪੱਟਾ ਕਹੋਗੇ, ਉਹ ਵਾਲਾ ਦੁਪੱਟਾ ਆਪਾਂ ਰੈਡੀ ਕਰਵਾ ਦੇਣਾ। ਪ੍ਰਾਈਸ ਹੈਗਾ ਪੱਚੀ ਸੌ, ਪੱਚੀ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਇੱਕ ਤੋਂ ਇੱਕ ਸੋਹਣੇ ਕਲਰ ਹੈ ਜੀ ਇਹਨਾਂ ਦੇ। ਇਹਦਾ ਬੜਾ ਸੋਹਣਾ ਪਰਪਲ ਕਲਰ ਦੇ ਵਿੱਚ, ਬੜਾ ਸੋਹਣਾ ਕਾਲਸ ਤੇ ਜਿਹੜਾ ਪਰਪਲ ਕਲਰ ਹੈ, ਉਸ ਕਲਰ ਦੇ ਵਿੱਚ ਬਹੁਤ ਸੋਹਣਾ ਕਲਰ ਹੈ। ਪ੍ਰਾਈਸ ਹੈਗਾ ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਹੈ ਜੀ ਇਹਨਾਂ ਦਾ। ਤੇ ਨੈਕਸਟ ਹੈਗਾ ਬੜਾ ਸੋਹਣਾ ਗ੍ਰੀਨ ਕਲਰ, ਮੂੰਗੀਆ green, sorry, bottle green colour. ਦੇਖੋ ਪ੍ਰਿੰਟਿੰਗ ਬੜੀ, ਪ੍ਰਿੰਟ ਵੀ ਨਾ ਜ਼ਿਆਦਾ ਵੱਡਾ ਨਾ ਛੋਟਾ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਬਣਵਾ ਸਕਦੇ ਹੋ। ਬਾਕੀ ਇਹਨਾਂ ਤੇ ਹੈਂਡ ਵਰਕ ਕਰਾਉਣਾ, ਤੁਸੀਂ ਹੈਂਡ ਵਰਕ ਵੀ ਕਰਾ ਸਕਦੇ ਹੋ ਜੀ ਇਹਨਾਂ ਸੂਟਾਂ ਤੇ। ਇਹ ਦੇਖੋ ਕਲਰ ਕਿੰਨਾ ਪਿਆਰਾ ਹੈ। ਡਾਰਕ ਗ੍ਰੀਨ ਕਲਰ ਦੇ ਵਿੱਚ ਸ਼ਰਟ ਮਿਲਣੀ ਹੈ ਢਾਈ ਮੀਟਰ ਦੀ ਤੇ ਤਿੰਨ ਮੀਟਰ ਦੀ ਕਰੇਪ ਦੀ ਬਾਟਮ ਮਿਲਣੀ। ਅੱਸੀ ਗ੍ਰਾਮ ਵਾਲੀ ਕਰੇਪ ਹੈ ਜੀ ਨਾਲ ਤੇ ਤਿੰਨ ਮੀਟਰ ਦੀ ਆਪਾਂ ਨੂੰ ਨਾਲ ਬਾਟਮ ਮਿਲਣੀ ਹੈ। ਪ੍ਰਾਈਸ ਪੱਚੀ ਸੌ। ਤੇ ਕਲਰ ਬੜੇ ਪਿਆਰੇ ਆ ਜੀ ਇਹਨਾਂ ਦੇ, ਬਹੁਤ ਪਿਆਰੇ ਕਲਰ। ਤੇ ਨੈਕਸਟ ਹੈਗਾ dark navy blue colour, dark navy blue colour ਹੈ। ਇਹ ਦੇਖੋ, ਬਿਲਕੁਲ ਸੇਮ ਬਾਟਮ ਨਾਲ ਦੀ ਪਿਓਰ ਕਰੇਪ ਦੀਆਂ ਬਾਟਮਸ, ਅੱਸੀ ਗ੍ਰਾਮ ਵਾਲੀ ਕਰੇਪ ਹੈ ਜੀ ਨਾਲ, ਢਾਈ ਮੀਟਰ ਦੀ ਸ਼ਰਟ ਤੇ ਤਿੰਨ ਮੀਟਰ ਦੀ ਕਰੇਪ ਦੀ ਬਾਟਮ ਦੇ ਨਾਲ, ਵਿਦਆਊਟ ਦੁਪੱਟਾ ਸੂਟ ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ ਰਸਟ ਕਲਰ ਦੇ ਵਿੱਚ ਹੈ ਜੀ, ਬਹੁਤ ਪਿਆਰਾ ਡਿਫਰੈਂਟ ਕਲਰ ਰਸਟ ਕਲਰ ਦੇ ਵਿੱਚ। ਇਹ ਦੇਖੋ, ਬਹੁਤ ਸੋਹਣਾ, ਬਹੁਤ ਸੋਹਣੇ ਛੋਟੇ ਪ੍ਰਿੰਟ ਦੇ ਵਿੱਚ ਹੈ। ਇਸ ਦੇ ਨਾਲ ਹਜੇ ਮੈਂ ਬਾਟਮ ਨਹੀਂ ਮੰਗਵਾਈ, ਕਿਉਂਕਿ ਕਾਫੀ ਕਸਟਮਰ ਹੈਗੇ ਆ ਜਿਨ੍ਹਾਂ ਨੇ ਸਿਲਕ ਦੀ ਬਾਟਮ ਵੀ ਲੈਣੀ ਹੈ ਜਾਂ ਕਰੇਪ ਦੀ। ਇਹਦੇ ਨਾਲ ਜਿਹੜੀ ਮਰਜ਼ੀ ਬਾਟਮ ਤੁਸੀਂ ਲਵਾ ਸਕਦੇ ਹੋ, ਉਸ ਦੇ ਹਿਸਾਬ ਨਾਲ ਆਪਾਂ ਬਾਟਮ ਦੇ ਦਾਂਗੇ। ਕਰੇਪ ਦੀ ਲੈਣੀ ਹੈ, ਤੁਸੀਂ ਕਰੇਪ ਦੀ ਮੰਗਵਾ ਸਕਦੇ ਹੋ। ਸਿਲਕ ਦੀ ਬਾਟਮ ਲੈਣੀ ਹੈ, ਤੁਸੀਂ ਸਿਲਕ ਦੀ ਬਾਟਮ ਲੈ ਸਕਦੇ ਹੋ। ਇਹ ਪੰਜ ਮੀਟਰ ਦਾ ਸੂਟ ਹੈ ਜੀ ਪੂਰਾ, ਪੂਰੀ ਪੰਜ ਮੀਟਰ ਦੀ ਕੱਟ ਲੈਣੀ ਹੈ ਸੂਟ ਦੀ ਤਾਂ ਪੂਰਾ ਪੰਜ ਮੀਟਰ ਦੇ ਉਹਦੇ ਥੋੜੇ ਅਲੱਗ ਚਾਰਜਿਸ ਹੋਣਗੇ। ਪੂਰਾ ਪੰਜ ਮੀਟਰ ਦਾ ਵੀ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਇਹ ਰਸਟ ਕਲਰ ਦੇ ਵਿੱਚ ਹੈ ਜੀ ਸੂਟ। ਨੈਕਸਟ ਹੈਗਾ ਪ੍ਰੋਪਰ ਰਾਣੀ ਕਲਰ। ਇਹ ਵੀ ਵਿਆਹ ਫੰਕਸ਼ਨਾਂ ਲਈ ਹੈ ਜੀ, ਪ੍ਰੋਪਰ ਰਾਣੀ ਕਲਰ, ਬੜਾ ਪਿਆਰਾ, ਬਹੁਤ ਪਿਆਰਾ। ਇਹ ਦੇਖੋ, ਬਹੁਤ ਪਿਆਰਾ ਕਲਰ ਹੈ। ਇਸ ਦੇ ਨਾਲ ਵੀ ਆਪਾਂ ਹਜੇ ਬਾਟਮ ਨਹੀਂ ਲਗਾਈ ਕਿਉਂਕਿ ਡਾਈ ਕਰਾ ਕੇ ਇਸ ਇਹ ਵੀ ਕਲਰ ਆਪਣੇ ਪਿਓਰ ਤੇ ਬਣਦੇ ਆ ਜੀ ਡਾਈ ਕਰਾ ਕੇ। ਚਾਹੇ ਸਿਲਕ ਦੀ, ਚਾਹੇ ਕਰੇਬ ਦੀ, ਜਿਹੜੀ ਮਰਜ਼ੀ ਤੁਸੀਂ ਬਾਟਮ ਲਵਾ ਸਕਦੇ ਹੋ। ਆਲ ਓਵਰ ਲੈਣਾ ਤੁਸੀਂ, ਪੂਰਾ ਪੰਜ ਮੀਟਰ ਦਾ ਇਹ ਵਾਲਾ ਸੂਟ ਲੈ ਸਕਦੇ ਹੋ। ਪ੍ਰਾਈਸ ਹੈਗਾ ਪੱਚੀ ਸੌ, ਪੱਚੀ ਸੌ ਪ੍ਰਾਈਸ ਦੇ ਨਾਲ ਇਹ ਵਾਲੇ ਸੂਟ ਆਪਣੇ ਬੜੇ ਪਿਆਰੇ ਸੂਟ ਹਨ। ਇਹ ਵਾਲੇ ਹੈਗੇ ਸੀ ਤਨਸੂਈ ਬਰੋਕਟ ਦੇ ਵਿੱਚ, ਹਨਾ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਿਓਰ ਕਰੇਬ ਦੇ ਸੂਟ। ਪਿਓਰ ਕਰੇਬ ਦੇ ਵਿੱਚ ਦਿਖਾਵਾਂਗੇ ਸੂਟ। ਫਸਟ ਸੂਟ ਹੈਗਾ ਆਪਣਾ ਰਸਟ ਕਲਰ ਦੇ ਵਿੱਚ, ਰਸਟ ਕਲਰ ਦੇ ਵਿੱਚ ਸੂਟ ਹੈ ਜੀ, ਬਹੁਤ ਪਿਆਰਾ। ਅੱਸੀ ਗ੍ਰਾਮ ਕਰੇਬ ਦੇ ਵਿੱਚ ਹੈ ਜੀ, ਪਿਓਰ ਕਰੇਬ ਦੇ ਵਿੱਚ, ਬਾਂਦਨੀ ਪ੍ਰਿੰਟ ਦੇ ਵਿੱਚ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ, ਬਹੁਤ ਪਿਆਰੀ ਪ੍ਰਿੰਟਿੰਗ। ਇਹ ਸ਼ਰਟ ਮਿਲਣੀ ਹੈ ਤੁਹਾਨੂੰ ਢਾਈ ਮੀਟਰ ਦੀ ਸ਼ਰਟ ਤੇ ਇਸ ਦੇ ਨਾਲ ਛੋਟੇ ਪ੍ਰਿੰਟ ਦੇ ਵਿੱਚ ਹੀ ਬਾਟਮ, ਬੜੀ ਪਿਆਰੀ। ਪੱਚੀ ਸੌ ਪ੍ਰਾਈਸ ਹੈ। ਇਹ ਵੀ ਪਿਓਰ ਕਰੇਬ ਹੈ ਜੀ, ਅੱਸੀ ਗ੍ਰਾਮ ਦੀ ਕਰੇਬ ਦੇ ਵਿੱਚ, ਬਾਂਦਨੀ ਪ੍ਰਿੰਟ ਦੇ ਵਿੱਚ ਸੂਟ, ਰਸਟ ਕਲਰ ਦੇ ਵਿੱਚ ਸੂਟ ਹੈ ਜੀ। ਇਹ ਪ੍ਰਾਈਸ ਸੇਮ ਰਹਿਣਾ। ਇਹਦੇ ਕਲਰ ਦੇਖਿਓ ਹੁਣ ਤੁਸੀਂ, ਕਿੰਨੇ ਪਿਆਰੇ ਕਲਰ ਹੈ ਜੀ ਇਹਨਾਂ ਦੇ। ਇਹਦੇ ਵਿੱਚ ਹੈਗਾ dark purple colour, dark purple colour, ਬਹੁਤ ਪਿਆਰਾ ਪਰਪਲ ਕਲਰ, ਬਹੁਤ ਸੋਹਣਾ ਕਲਰ ਹੈ ਜੀ ਇਹ। ਇਹਦੇ ਨਾਲ ਦਾ ਸੇਮ ਮੈਂ ਆਪਣਾ ਵੀ ਬਣਾਇਆ ਸੂਟ। ਦੇਖੋ ਨਾਲ ਹੈਗੀ ਹੈ ਬਾਟਮ। ਅੱਸੀ ਗ੍ਰਾਮ ਵਾਲੀ ਪਿਓਰ ਕਰੇਬ ਦੇ ਵਿੱਚ ਸੂਟ ਹੈ ਜੀ, ਪੱਚੀ ਸੌ, ਪੱਚੀ ਸੌ ਪ੍ਰਾਈਸ ਹੈ ਜੀ ਵਿਦਆਊਟ ਦੁਪੱਟਾ ਸੂਟ ਦਾ। ਤੇ ਕਲਰ ਦੇਖ ਕੇ ਹੈਰਾਨ ਹੋ ਜਾਓਗੇ ਤੁਸੀਂ ਅੱਜ ਦੇ ਸਾਰੇ ਕਲਰ। ਨੈਕਸਟ ਹੈਗਾ ਰੈੱਡ ਕਲਰ, ਇਹਦੇ ਵਿੱਚ ਰੈੱਡ ਕਲਰ, ਬਹੁਤ ਸੋਹਣਾ ਰੈੱਡ। ਹੁਣ ਜਿਵੇਂ ਇਸ ਵਾਰੀ ਥੋੜਾ ਜਿਹਾ ਬ੍ਰਾਈਟ ਚਾਰਟ ਵੀ ਆਪਾਂ ਲੈ ਕੇ ਆਏ, ਕਿਉਂਕਿ ਹਰ ਇੱਕ ਕਸਟਮਰ ਦੇ ਅਕੋਰਡਿੰਗ ਆਪਾਂ ਨੂੰ ਸੋਚਣਾ ਲੱਗਦਾ। ਕਈਆਂ ਨੂੰ ਡਾਰਕ ਕਲਰ, ਕਈਆਂ ਨੂੰ ਲਾਈਟ ਕਲਰ, ਹਰ ਇੱਕ ਕਲਰ ਆਪਾਂ ਨੂੰ ਰੱਖਣਾ ਪੈਂਦਾ। ਰੈੱਡ ਕਲਰ ਦੇ ਵਿੱਚ ਦੇਖੋ ਕਿੰਨਾ ਪਿਆਰਾ ਇਸ ਦੀ ਬਾਟਮ, ਬਹੁਤ ਪਿਆਰਾ। ਇਹਨਾਂ ਤੇ ਤੁਸੀਂ ਹੈਂਡ ਵਰਕ ਕਰਾ ਸਕਦੇ ਹੋ, ਜਿਵੇਂ ਦਾ ਮਰਜ਼ੀ ਤੁਸੀਂ ਵਰਕ ਕਰਾ ਕੇ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ ਜੀ ਸੂਟਾਂ ਨੂੰ। ਪ੍ਰਾਈਸ ਹੈਗਾ ਪੱਚੀ, ਪੱਚੀ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਇਹਦੇ ਵਿੱਚ ਯੈਲੋ ਕਲਰ, ਯੈਲੋ ਕਲਰ ਬਹੁਤ ਪਿਆਰੇ। ਇਹ ਲਾਸਟ ਈਅਰ ਵੀ ਆਏ ਸੀ, ਕਾਫੀ ਕਲਰ ਵਿੱਚ ਸੇਮ ਵੀ ਹੋਣਗੇ ਤੇ ਕਾਫੀ ਕਲਰ ਵਿੱਚ ਹੁਣ ਚੇਂਜ ਵੀ ਆਏ ਆ ਜੀ ਵਿੱਚ, ਜਿਵੇਂ ਰੈੱਡ ਕਲਰ ਹੋ ਗਿਆ, ਪਰਪਲ ਹੋ ਗਿਆ, ਇਹ ਵਾਲੇ ਨਵੇਂ ਕਲਰ ਆਏ ਆ ਜੀ ਇਹਦੇ ਵਿੱਚ। ਨਾਲ ਇਹ ਬਾਂਦਨੀ ਪ੍ਰਿੰਟ ਦੇ ਵਿੱਚ ਹੈ ਜੀ, ਪਿਓਰ ਕਰੇਬ ਦੇ ਸੂਟ ਹੈ, ਅੱਸੀ ਗ੍ਰਾਮ ਵਾਲੀ ਕਰੇਬ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਇਹਦੇ ਵਿੱਚ ਰਾਣੀ ਕਲਰ, ਹਰ ਇੱਕ ਤਰ੍ਹਾਂ ਦੇ ਸੂਟ ਤੁਹਾਨੂੰ ਘਰੇ ਬੈਠਿਆਂ ਨੂੰ ਜਿਵੇਂ ਮਰਜ਼ੀ ਤੁਸੀਂ ਬਸ ਇੱਕ ਫੋਨ ਤੇ, ਇੱਕ ਬੁਕਿੰਗ ਤੇ ਸੂਟ ਮੰਗਵਾ ਸਕਦੇ ਹੋ। ਬਹੁਤ ਪਿਆਰਾ ਮਜੈਂਟਾ ਕਲਰ ਹੈ ਜੀ, ਪ੍ਰੋਪਰ ਰਾਣੀ ਕਲਰ, ਰਾਣੀ ਕਲਰ ਦੇ ਵਿੱਚ ਸੂਟ ਤੇ ਨਾਲ ਛੋਟੇ ਪ੍ਰਿੰਟ ਦੇ ਵਿੱਚ ਹੀ, ਇਹ ਦੇਖੋ ਬਾਂਦਨੀ ਪ੍ਰਿੰਟ ਦੇ ਵਿੱਚ ਹੀ ਬਾਟਮ ਨਾਲ। ਪ੍ਰਾਈਸ ਹੈਗਾ ਪੱਚੀ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਬੜਾ ਸੋਹਣਾ, ਜਿਨ੍ਹਾਂ ਨੂੰ ਬ੍ਰਾਈਟ ਕਲਰ ਨਹੀਂ ਪਸੰਦ, ਲਾਈਟ ਫਰੋਜ਼ੀ ਕਲਰ, ਲਾਈਟ ਫਰੋਜ਼ੀ ਕਲਰ ਦੇਖੋ ਕਿੰਨਾ ਪਿਆਰਾ ਇਹ ਵਾਲਾ। ਜਿਨ੍ਹਾਂ ਨੂੰ ਥੋੜਾ ਜਿਹਾ ਲਾਈਟ ਕਲਰ ਪਸੰਦ ਹੈ, ਲਾਈਟ ਫਰੋਜ਼ੀ ਕਲਰ ਤੇ ਨਾਲ ਬਾਟਮ ਦੇਖੋ ਕਿੰਨੀ ਪਿਆਰੀ ਹੈ ਪ੍ਰਿੰਟ ਦੇ ਵਿੱਚ। ਤੇ ਨੈਕਸਟ ਹੈਗਾ ਇਹ ਵੀ ਲਾਈਟ ਕਲਰ ਦੇ ਵਿੱਚ ਮਾਊਸ ਕਲਰ, ਮਾਊਸ ਕਲਰ ਵੀ ਬਹੁਤ ਪਿਆਰਾ ਹੈ। ਇਹਨਾਂ 'ਚ ਕੋਈ ਧਾਗਾ ਪਵਾ ਕੇ ਜਾਂ ਇਕੱਲਾ ਗੋਲਡਨ ਵਰਕ ਕਰਵਾ ਸਕਦੇ ਹੋ। ਬਹੁਤ ਪਿਆਰੇ ਕਲਰ ਨਾਲ ਬਾਟਮ ਦੇਖੋ ਕਿੰਨੀ ਪਿਆਰੀ। ਨੈਕਸਟ ਹੈਗਾ ਬਲੈਕ ਕਲਰ, ਪਿਓਰ ਕਰੇਪ ਦੇ ਸੂਟ ਹੈ ਜੀ ਬਾਂਦਨੀ ਦੇ ਵਿੱਚ, ਬਹੁਤ ਪਿਆਰੇ ਬਲੈਕ ਕਲਰ, ਬਹੁਤ ਸੋਹਣਾ। ਬਲੈਕ ਤਾਂ ਵੈਸੇ ਹੀ ਸਦਾ ਬਹਾਰ, ਤੇ ਨਾਲ ਬਾਟਮ ਬਲੈਕ, ਬਹੁਤ ਪਿਆਰਾ ਸੂਟ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣੇ ਅੱਜ ਦੇ ਸੂਟ। ਇਹ ਮੈਂ ਬਾਂਦਨੀ ਦੇ ਵਿੱਚ ਪਿਓਰ ਕਰੇਪ ਦੇ ਦਿਖਾਏ ਆ, ਇਹ ਪਿਓਰ ਟਿਸ਼ੂ ਦੇ ਵਿੱਚ ਸੂਟ ਹੈ ਜੀ, ਹੈ ਬਾਂਦਨੀ ਪ੍ਰਿੰਟ ਹੈ ਜੀ। ਬਾਂਦਨੀ ਪ੍ਰਿੰਟ ਦੇ ਵਿੱਚ ਪਰਪਲ ਕਲਰ ਹੈ, ਕਾਲਸ ਤੇ ਜਿਹੜਾ ਪਰਪਲ ਕਲਰ ਹੈ। ਪ੍ਰਾਈਸ ਸੇਮ ਰਹਿਣਾ ਪੱਚੀ ਸੌ। ਬਹੁਤ ਸੋਹਣਾ ਪਿਓਰ ਟਿਸ਼ੂ ਦੇ ਵਿੱਚ ਹੈ ਜੀ, ਬਿਲਕੁਲ ਲਾਈਟ weight, ਬਿਲਕੁਲ ਪਿਓਰ ਟਿਸ਼ੂ ਦੇ ਵਿੱਚ, ਨਾਲ ਬਾਂਦਨੀ ਦੇ ਵਿੱਚ ਬਾਟਮ ਲਾਈਟ ਕਲਰ ਦੇਖੋ, ਨਾਲ ਛੋਟੇ ਪ੍ਰਿੰਟ ਦੇ ਵਿੱਚ। ਪ੍ਰਾਈਸ ਸੇਮ ਰਹਿਣਾ ਪੱਚੀ ਸੌ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਬਲੂ ਫਰੋਜ਼ੀ ਕਲਰ, ਬਲੂ ਫਰੋਜ਼ੀ ਕਲਰ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਜੈਪੁਰੀ ਪ੍ਰਿੰਟ ਦੇ ਵਿੱਚ ਪਿਓਰ ਟਿਸ਼ੂ ਦੇ ਵਿੱਚ ਸੂਟ, ਨਾਲ ਛੋਟੇ ਪ੍ਰਿੰਟ ਦੇ ਵਿੱਚ ਬਾਟਮ। ਠੀਕ ਹੈ, ਬਹੁਤ ਪਿਆਰੇ ਪਿਆਰੇ ਸੂਟ ਅੱਜ ਦੇ। ਜਿਵੇਂ ਮਰਜ਼ੀ ਤੁਸੀਂ ਹੈਂਡ ਵਰਕ ਕਰਾ ਕੇ ਰੈਡੀ ਕਰਾਣੇ ਆ, ਜਿਵੇਂ ਮਰਜ਼ੀ ਤੁਸੀਂ ਬਣਵਾਣੇ ਆ, ਉਵੇਂ ਸੂਟ ਤਿਆਰ ਕਰਾ ਸਕਦੇ ਹੋ। ਅਗਲੇ ਸੀਜ਼ਨ ਲਈ, ਹੁਣ ਫੈਸਟੀਵਲ ਸੀਜ਼ਨ ਦੇ ਲਈ ਸਾਰਾ ਨਵਾਂ ਫੈਬਰਿਕ ਆਪਣੇ ਕੋਲ ਆ ਗਿਆ। ਇਹ ਦੇਖੋ ਕਿੰਨਾ ਪਿਆਰਾ ਕਲਰ ਹੈ ਤੇ ਨਾਲ ਹੈਗੀ ਹੈ ਇਹ ਦੇਖੋ ਬਾਟਮ।
ਬਹੁਤ ਸੋਹਣੇ, ਇਹ ਰਿਪੀਟ ਆਈ ਜਾਂਦੇ ਜੀ ਇਸ ਕਲਰ, ਬਹੁਤ ਪਿਆਰੇ, ਸਭ ਤੋਂ ਜ਼ਿਆਦਾ ਡਿਮਾਂਡਿੰਗ ਸੂਟ। ਇਹ ਦੇਖੋ ਮਹਿੰਦੀ ਕਲਰ ਦੇ ਵਿੱਚ ਕਿੰਨਾ ਪਿਆਰਾ ਕਲਰ ਹੈ, ਬਹੁਤ ਸੋਹਣਾ ਮਹਿੰਦੀ ਕਲਰ ਦੇ ਵਿੱਚ ਹੈ। ਨਾਲ ਹੈਗੀ ਆ ਸੇਮ ਕਲਰ ਦੀ ਮੈਚਿੰਗ ਬਾਟਮ। ਬਹੁਤ ਪਿਆਰਾ ਸੂਟ। ਪ੍ਰਾਈਸ ਹੈਗਾ ਅੱਜ ਦੇ ਸਾਰੇ ਸੂਟਾਂ ਦਾ ਪੱਚੀ ਸੌ। ਇਹ ਮੈਂ ਚਾਰ ਸੂਟ ਤੁਹਾਨੂੰ ਪਿਓਰ ਟਿਸ਼ੂ ਦੇ ਵਿੱਚ ਬਾਂਦਰੀ ਪ੍ਰਿੰਟ ਦੇ ਵਿੱਚ ਦਿਖਾਏ ਆ। ਪ੍ਰਾਈਸ ਹੈਗਾ ਅੱਜ ਦਾ ਸਾਰਾ ਪੱਚੀ ਸੌ ਤੇ ਬਾਕੀ ਕੋਰੀਅਰ ਚਾਰਜੇਸ ਅਲੱਗ ਤੋਂ ਹੋਣਗੇ ਜੀ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.